ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ ਜੀ। ਤਸੱਲੀ ਪਰ ਤੁਸੀਂ ਆ ਕੇ ਕਰਨੀ ਹੈਗੀ ਤੇ ਸੂਇਆ ਸਵਾਇਆ ਨਗਦ ਚੋ ਕੇ ਲਵੋ, ਜੇ ਗੱਭਣ ਦਾ ਚੰਗੀ ਤਰ੍ਹਾਂ ਚਿੱਪਾ ਕੱਢ ਕੇ ਪਾਸ ਕਰਕੇ ਲਵੋ। ਅਗਲੇ ਮਾਲਕ ਦੇ ਘਰੇ ਤਸੱਲੀ ਕਰ ਲਵੋ। ਜੇ ਕੋਈ ਗੱਲ 19 ਕੀ ਗੱਲ ਹੁੰਦੀ ਆ ਤਾਂ ਉਹਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ, ਕਿਉਂਕਿ ਮਾਲਕ ਵੀ ਗਾਂਹ ਲੈ ਕੇ ਆਉਂਦਾ ਵਾ, ਕਿਹੜਾ ਕਿਸੇ ਆਪਦੇ ਘਰੇ ਬਣਾਏ ਆ ਪਸ਼ੂ ਇਹ। ਇਹ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਦੇ ਹੱਥ ਬੰਨ੍ਹ ਕੇ ਵੀ ਆਦੀ ਚੋ ਕੇ ਪਸ਼ੂ ਤਸੱਲੀ ਕਰਕੇ ਤਾਂ ਫੇਰ ਲਿਆ ਕਰੋ। ਆਓ ਕਰਦੇ ਆਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਆਪਣੇ ਦੋਵਾਂ ਵਹਿੜਾਂ ਬਾਰੇ। ਇੱਕ ਬਹੁਤ ਚੰਗੀ ਪਹਿਲਾ ਸੂਆ ਜਾਤ ਲਈ ਵਹਿੜ ਆ ਤੇ ਇੱਕ ਰੌ ਸੰਗ ਚ ਆ ਦੂਜਾ ਸੂਆ ਵਹਿੜ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਜੀ।
ਨਾਮ ਦੱਸ ਦਗੇ ਬਾਈ।
ਨਾਮ ਜੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਜਿਹੜਾ ਸੁਬਾਹ ਵੀਡੀਓ ਪਾਈ ਸੀ ਵੇਚ ਗਿਆ ਮਾਲ ਉਹ?
ਬਾਈ ਸੁਬਾਹ ਇੱਕੇ ਫੋਨ ਤੇ ਹੀ ਮਤਲਬ ਕਿ ਦੋਨੇ ਪਸ਼ੂ ਵਿਕ ਗਏ ਆ।
ਠੀਕ ਆ ਜੀ।
ਠੀਕ ਹੈ ਜੀ।
ਹਾਂਜੀ।
ਪਹਿਲੇ ਫੋਨ ਤੇ ਇੱਕ ਪੈ ਗਿਆ, ਦੂਜੇ ਫੋਨ ਤੇ ਨਾਲ ਦੀ ਨਾਲ ਜਿਹੜੀ ਦੋ ਕਾਲਾਂ ਦੇ ਵਿੱਚ ਦੋਨੇ ਪਸ਼ੂ ਨਿਬੜ ਗਏ।
ਠੀਕ ਆ।
ਭੈਣ ਭਰਾ ਬਹੁਤ ਫੋਨ ਕਰੀ ਜਾਂਦੇ ਆ, ਪਸ਼ੂ ਚੰਗੇ ਸੀਗੇ ਦੁੱਧ ਵਾਲੇ ਤੇ ਚੰਗੇ ਕਰਕੇ ਵੇਖਦੇ।
ਠੀਕ ਆ ਜੀ।
ਬਾਈ ਇੱਕ ਸਬਸਕ੍ਰਾਈਬ ਦਾ ਬਟਨ ਨੱਪਿਆ ਕਰੋ, ਤੁਹਾਡੇ ਕੋਲੇ ਨੋਟੀਫਿਕੇਸ਼ਨ ਪਹੁੰਚ ਜਾ ਕਰੂਗਾ। ਮੈਂ ਦਿਹਾੜੀ 'ਚ ਦੋ ਵੀਡੀਓ ਪਾਉਣਾ, ਤਿੰਨ ਹੀ ਪਾਉਣਾ।
ਹਾਂਜੀ। ਠੀਕ ਆ।
ਵੀਡੀਓ ਤੁਹਾਡੇ ਕੋਲੇ ਪਹੁੰਚਦੀ ਨਹੀਂ, ਕਈ ਭੈਣ ਭਰਾਵਾਂ ਕੋਲੇ ਬਹੁਤ ਪਰੇਸ਼ਾਨ ਹੈ।
ਠੀਕ ਆ।
ਤੁਸੀਂ ਬਟਨ ਨੱਪਿਆ ਕਰੋ, ਸਬਸਕ੍ਰਾਈਬ ਨਾਲ ਦੀ ਨਾਲ ਕਰਿਆ ਕਰੋ, ਨੋਟੀਫਿਕੇਸ਼ਨ ਤੁਹਾਡੇ ਕੋਲੇ ਜਲਦੀ ਪਹੁੰਚੇ, ਤੁਹਾਡੇ ਕੋਲੇ ਵੀਡੀਓ ਪਹੁੰਚੇ।
ਠੀਕ ਆ।
ਤੁਸੀਂ ਜਿਹੜੇ ਪਛੜੇ ਹੋਏ ਬੰਦੇ ਆ ਉਹਨਾਂ ਨੂੰ ਵੀ ਵੀਡੀਓ ਤੇ ਮੇਰੇ ਹੱਥਾਂ ਇਹਨਾਂ ਰਾਹੀਂ ਚੈਨਲ ਰਾਹੀਂ ਪਸ਼ੂ ਮਿਲ ਸਕੇ।
ਹਾਂਜੀ। ਠੀਕ ਆ। ਠੀਕ ਆ ਜੀ।
ਉਹ ਬੰਦੇ ਬਹੁਤ ਪਰੇਸ਼ਾਨ ਆ ਕਈ ਵਿਚਾਰੇ, ਉਦੋਂ ਨੂੰ ਪਸ਼ੂ ਵਿਕ ਜਾਂਦਾ, ਇਹਨਾਂ ਕੋਲੇ ਬਹੁਤ ਜ਼ਿਆਦਾ ਲੇਟ ਪਹੁੰਚਦੀ ਹੈ ਵੀਡੀਓ ਮੇਰੀ।
ਉਦੋਂ ਨੂੰ ਭਾਊ ਵਹਿ ਜਾਂਦਾ ਨਾ ਮੁੜ ਕੇ। ਠੀਕ ਆ ਜੀ। ਠੀਕ ਆ ਜੀ।
ਹਾਂ, ਨੋਟੀਫਿਕੇਸ਼ਨ ਦਾ ਬਟਨ ਲਾਜ਼ਮੀ ਨਾਲ ਨੱਪੋ, ਸਬਸਕ੍ਰਾਈਬ ਕਰੋ।
ਠੀਕ ਆ ਜੀ। ਠੀਕ ਆ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ। ਬਾਕੀ
ਇੱਕ ਮੈਂ ਇੱਧਰ ਸ਼ੁਰੂ ਕਰ ਲਾ ਪਹਿਲਾਂ ਵੈੜ ਤੋਂ।
ਪਹਿਲਣ ਵੱਛੀ ਹੈ ਜੀ ਇਹ,
ਠੀਕ ਆ ਜੀ।
13 ਲੀਟਰ ਦੁੱਧ ਨਾਪ ਕੇ ਦਵਾਂ ਕੰਡੇ ਵਾਲਾ।
ਠੀਕ ਆ ਜੀ।
ਠੀਕ ਹੈ ਜੀ, ਜੋਕ ਕੇ ਦਵਾਂਗੇ, ਦੋ ਡੰਗ ਆਓ ਚਾਹੇ ਵੀਡੀਓ ਕਾਲ ਤੇ ਚੋ।
ਠੀਕ ਆ ਜੀ।
ਪਹਿਲੀ ਗੱਲ ਤਾਂ ਮੇਰੀ ਬੇਨਤੀ ਇਹ ਹੁੰਦੀ ਹੈ ਵੀ ਤੁਸੀਂ ਆ ਕੇ ਭਾਈ ਸਾਹਿਬ ਆਪ ਆ ਕੇ ਤੁਸੀਂ ਚੈੱਕਅਪ ਕਰੋ।
ਬਈ ਆ ਕੇ ਚੈੱਕ ਕਰੋ ਇੱਥੇ ਪਸ਼ੂ ਆ ਕੇ ਯਾਰ। ਬਈ ਛੋਟਾ ਵੱਡਾ ਮੁੜ ਕੇ ਹੋ 100 ਗੱਲਾਂ ਹੁੰਦੀਆਂ।
ਛੋਟਾ ਵੱਡਾ ਨਾਲ ਤੁਹਾਡੇ ਦਿਮਾਗ ਚੋਂ ਕੀ ਮਤਲਬ ਕਿ ਤੁਹਾਡਾ ਦਿਮਾਗ ਸ਼ਾਂਤ ਜਿਹੀ ਰਹੇ ਵੀ ਅਸੀਂ ਚੋਲੀ ਆ, ਕਰ ਲਈ ਆ, ਥਣ ਸੋਹਣੇ ਆ, ਸਾਰਾ ਕੁਛ ਠੀਕ ਹੈ।
ਠੀਕ ਹੈ ਜੀ।
ਤੁਸੀਂ ਮੋੜਨ ਵਾਲੀ ਗੱਲ ਹੀ ਨਾ ਕਰੋ, ਅੰਤੂ ਪਰੰਤੂ ਗੱਲ ਹੀ ਨਾ ਕਰੋ। ਸਾਡੀ ਬੇਨਤੀ ਇਹ ਆ ਯਾਰ, ਸਹੀ ਬੰਦੇ ਦੀ ਸਹੀ ਆਵਾਜ਼ ਦੇਣੀ ਵੀ ਤੁਸੀਂ ਦੋ ਡੰਗ ਚੋ, ਤੁਸੀਂ ਦੂਰ ਬੈਠੇ ਆ, ਤੁਹਾਡਾ ਰਿਸ਼ਤੇਦਾਰ ਨੇੜੇ ਆ ਜਾਂ ਕੋਈ ਮਤਲਬ ਜਿਸ ਤਰ੍ਹਾਂ ਵੀ ਉਹਨੂੰ ਭੇਜ ਦਿਓ।
ਆਦੀ ਯਾਰ ਮੈਂ ਠੀਕ ਆ। ਹਾਂ ਹਾਂ। ਠੀਕ ਆ ਜੀ।
ਦੁੱਧ ਮਿਣੋ ਲੀਟਰਾਂ ਨਾਲ ਚਵਾਓ, ਫੇਰ ਪੈਸੇ ਦਿਓ।
ਠੀਕ ਆ ਜੀ।
ਪੈਸਾ ਬਣਾਉਣਾ ਬੜਾ ਔਖਾ ਹੈ।
ਠੀਕ ਆ ਜੀ।
ਠੀਕ ਹੈ ਜੀ, ਸਾਡੇ ਨਾਲ ਘਰੇ ਗੱਲ ਕਰੋ ਵੀ ਯਾਰ ਕਾਕਾ ਤੂੰ ਆਏਂ ਕਹਿੰਦਾ ਉਹਨਾਂ ਤੇ ਐਂ ਹੋਇਆ ਸਭ ਫੋਨ ਤੇ।
ਠੀਕ ਆ ਜੀ।
ਸਾਡੇ ਨਾਲ ਘਰੇ ਖੜ ਕੇ ਗੱਲ ਕਰ, ਫੇਰ ਸਵਾਲ ਦਾ ਜਵਾਬ ਦਿਓ ਗੱਲ ਦਾ। ਇਹ ਤਾਂ ਗੱਲ ਸੱਚੀ ਕਰਨੀ ਹੈ।
ਠੀਕ ਆ ਜੀ। ਠੀਕ ਆ ਜੀ।
ਕੰਮ ਅੱਜ ਚੱਲਦਾ ਨਾ ਚੱਲੇ ਖੜ ਜੇ, ਕੋਈ ਟੈਨਸ਼ਨ ਛੱਡ ਦਿਓ ਕੰਮ ਨੂੰ, ਪਰ ਗੱਲ ਜਿੰਨਾ ਚਿਰ ਨੱਚਣਾ ਆਪਦੇ ਸਿਰ ਤੇ ਨੱਚਣਾ ਹੀ, ਸੱਚ ਦੀ ਆਵਾਜ਼ ਦੇਣੀ ਹੈ।
ਠੀਕ ਆ ਜੀ। ਸੂਈ ਨੂੰ ਟਾਈਮ ਆ।
ਇਹ ਸੂਈ ਨੂੰ ਬਾਈ ਜੀ 1 ਮਹੀਨਾ ਹੋ ਗਿਆ, ਇਹਦੇ ਅੰਦਰ ਬਾਂਹ ਪਵਾਉਣਾ ਡਾਕਟਰ ਤੋਂ।
ਠੀਕ ਆ। ਠੀਕ ਆ ਜੀ।
ਜੇ ਡਾਕਟਰ ਕਹਦੇ ਵੀ 2 ਮਹੀਨੇ ਹੋ ਗਏ ਮੈਂ ਸਿਰ ਲਵਾਉਂਗਾ, ਮੇਰੀ ਗਾਰੰਟੀ ਹੈ।
ਠੀਕ ਹੈ ਜੀ, ਗਾਰੰਟੀ ਆ। ਠੀਕ ਆ ਜੀ।
ਇਸ ਬੈੱਡ ਦੀ।
ਦੁੱਧ 13 ਕਿਲੋ ਕੰਡੇ ਵਾਲਾ।
ਦੁੱਧ 13 ਕਿਲੋ ਕੰਡੇ ਵਾਲਾ, ਮੁੱਲ 42,000।
ਠੀਕ ਹੈ ਜੀ।
ਪਹਿਲਣ ਵੱਛੀ ਹੈ।
ਠੀਕ ਹੈ, ਕੱਢ ਦੇ ਬਾਈ ਬਾਹਰ ਨੂੰ। ਲਓ ਵੀ ਦੋਸਤੋ, ਪਹਿਲਾ ਸੂਆ ਵੱਛੀ ਹੈਗੀ, ਦੁੱਧ ਥੱਲੇ ਕੰਡੇ ਵਾਲਾ 13 ਬਾਰ 12 ਮੰਨ ਕੇ ਲੈ ਲਓ ਤੁਸੀਂ, ਕਿਲੋ ਘੱਟ ਮੰਨ ਲਿਓ ਕਿਉਂਕਿ ਬਾਈ ਕੋਲੇ ਮਾਲ ਹੁਣੇ ਹੀ ਆਇਆ ਵਾ। ਤੁਹਾਨੂੰ ਪਤਾ ਸੁਬਾਹ ਆਪਾਂ ਵੀਡੀਓ ਪਾਈ ਸੀ ਬਾਈ ਦੀ, ਉਹ ਮਾਲ ਵਿਕ ਗਿਆ ਵਾ।
ਬਾਈ
ਵੀਡੀਓ ਮੈਂ ਸਮਾਂ ਨੋਟ ਕਰ ਲਓ, 10 ਵੱਜ ਕੇ ਤੇ 9 ਮਿੰਟ ਹੀ ਹੋਏ ਆ, ਸ਼ਾਮ ਦੇ ਚਾਹੀ ਸਾਰਾ ਦਿਨ ਹੀ ਪਿਆ ਵਾ। ਕੱਦ ਕਾਠ ਠੀਕ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਵੱਛੀ ਦਾ। ਪਹਿਲਾ ਸੂਆ ਮੋੜ ਲਿਆ ਬਾਈ। ਥਣਾ ਸਾਹਿਬ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ, ਗੁਲਾਬੀ ਥਾਣਾ ਗਾ। ਬੋਦੀ ਵਾਲੀ ਵਹਿੜ, ਨਿੱਕਾ ਕੰਨ, ਐਚ ਬਨਲ ਦੀ ਫੁੱਲ ਜਾਤ ਬੀੜ ਵਾਲੀ ਵਹਿੜ ਆ ਗਈ। ਫਿਟਿੰਗ ਵਾਲਾ ਹਵਾਨਾ ਵਾ, ਠੋਸ ਨਿੱਗਰ ਹਵਾਨਾ ਵਾ, ਟੁੱਟਮਾ ਲਮਕ ਹਵਾਨਾ ਨੀਗਾ। ਪਹਿਲਾ ਸੂਆ ਵਾ, ਅਗਲੇ ਸੂਏ ਨੇ ਹੋਰ ਨਿਖਰਨਾ ਵਾ। ਮੁੱਲ ਸਿਰਫ 42,000 ਰੁਪਈਆ, ਇੱਕ ਮਹੀਨਾ ਸੂਈ ਨੂੰ ਸਮਾਂ ਹੋਇਆ ਵਾ। ਭਲਾ ਕਿ ਵੀਰ ਬਾਂਹ ਪੈ ਚੈੱਕ ਕਰਾ ਤਾਂ ਵੀ ਗਾਰੰਟੀ ਹੈਗੀ। ਦੁੱਧ ਜਿਹੜਾ 12 ਕਿਲੋ ਦੀ ਦੋ ਟਾਈਮ ਭਲਾ ਚੋਲੋ ਬਾਈ ਦੇ ਘਰੋਂ, ਬਾਈ 13 ਕਹਿੰਦਾ ਪਰ 12 ਚੋ ਕੇ ਲਓ ਤੁਸੀਂ, ਦੋ ਟਾਈਮ ਤਿੰਨ ਟਾਈਮ ਚੋਲੋ, ਚਾਰ ਟਾਈਮ ਚੋਲੋ। ਮੇਰੀ ਫੇਵਰਟ ਬੇਂਦੇ ਦਾ ਕੋਲ ਜਾ ਕੇ ਪਸ਼ੂ ਚੈੱਕ ਕਰਕੇ ਆਦਾ ਲਓ ਤਸੱਲੀ ਕਰਕੇ। ਤੁਸੀਂ ਕੋਈ ਪਾਟਿਆਂ ਨੂੰ ਨਹੀਂ ਲੈਣਾ ਬਾਈ ਨੇ ਤੇ ਤੁਸੀਂ ਖੋਟਾ ਪਸ਼ੂ ਲੈਣਾਗਾ, ਇਸ ਲਈ ਚੰਗੀ ਤਰ੍ਹਾਂ ਚੈੱਕ ਪਾਸ ਕਰਕੇ ਆਪਦੀ ਲਵੋ। ਮੁੱਲ ਸਿਰਫ 42,000 ਰੁਪਈਆ, ਜਮਾ ਛੋਟਾ ਜਿਹਾ ਭਾਅ। ਦੁੱਧ 12 ਕਿਲੋ ਮੰਨ ਲਓ, 13 ਤੋਂ ਹੈ ਕੰਡੇ ਵਾਲਾ। 2 ਨੰਬਰ ਤੇ ਬਾਈ।
2 ਨੰਬਰ 'ਚ 10 ਲੀਟਰ ਦੁੱਧ ਹੈ, 5 ਲੀਟਰ ਸ਼ਾਮ ਦਾ, 5 ਸੁਬਾਹ, ਜਿਹਦਾ ਮੁੱਲ ਹੈਗਾ 30,000 ਰੁਪਈਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਪਹਿਲੇ ਸੂਏ ਵੱਛੀ ਇਹ ਹੈ।
ਠੀਕ ਹੈ ਜੀ।
ਹਾਂ, ਪਤਾ ਕੀ ਆ, ਦੂਜਾ ਜੀ, ਉਹ ਪਹਿਲਾ ਇਹ ਸੌਰੀ ਦੂਜਾ।
ਦੂਜਾ ਕਿ ਪਹਿਲਾ? ਦੂਜਾ। ਹਾਂ।
ਪਤਾ ਬਾਈ ਜੀ ਪਸ਼ੂ ਕਿਵੇਂ ਮਹਿੰਗੇ ਹੋ ਗਏ ਹੁਣ, ਗਾਂ ਗਰਮੀ ਆ ਗਈ, ਸਾਨੂੰ ਪਸ਼ੂ ਜਿਵੇਂ ਮਹਿੰਗਾ ਮਿਲਦਾ ਸੀ ਰੁਪਈਆ 2000 ਲੈਂਦੇ ਦੱਸ ਕੇ, ਭਲਾ ਵੈੜ ਲੱਖ ਦੀ ਤੇ ਭਾਵੇਂ 2 ਲੱਖ ਦੀ, ਭਲਾ 50,000 ਦੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਆਪਦੀ ਮਿਹਨਤ ਲੈਂਦੇ ਆ ਤਾਂ ਹੀ ਇੰਨੇ ਵਿਕ ਜਾਂਦੇ ਬਾਈ।
ਠੀਕ ਹੈ ਜੀ।
ਹੁਣ 10 ਵਿਕ ਜਾਂਦੇ, 20,000 ਬਣ ਜਾਂਦਾ, ਚੜ੍ਹਦੀ ਕਲਾ ਹੀ ਹੈ, ਪਰਮਾਤਮਾ ਦੀ ਮਿਹਰ ਹੈ ਯਾਰ।
ਠੀਕ ਹੈ ਜੀ। ਹਾਂਜੀ। ਆ ਰੋਜ਼ ਪਸ਼ੂ ਵਿਕੀ ਜਾਂਦਾ ਵਾ।
ਸੱਤ ਸੀ ਨਿੱਤ ਵੇਚਦੇ ਬਗੈਰ ਵੀਡੀਓ ਤੋਂ, ਵੀਡੀਓ ਤੋਂ ਵੀ ਜਿਵੇਂ ਆ ਗਿਆ, ਆ ਕੇ ਘਰੇ ਗਾਹਕ ਅੱਡਾ ਬਣਿਆ ਵਾ ਬਈ, ਲੈ ਜਾ ਖੋਲ ਕੇ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ। ਮੁੱਲ ਇਹਦਾ?
ਮੁੱਲ ਦਾ ਬਾਈ 30,000 ਰੁਪਈਆ, 10 ਠੰਡੀ ਸੀਲ ਹੈ, ਜੂੜ ਲਾ ਲੇ, ਮੌਜ ਨਾਲ ਪੀੜੀ ਡਾਲੇ, 10 ਲੀਟਰ ਦੁੱਧ ਹੈ, ਗਰੰਟੀ ਹੈ।
ਠੰਡੀ ਸੀਲ ਆ। ਠੀਕ ਹੈ ਜੀ। ਠੀਕ ਆ।
ਸਾਡੇ ਘਰੇ ਮੈਂ ਜੋਕ ਕੇ ਨੂੰ ਕੰਡਾ ਲੱਗਾ ਮਿਣ ਕੇ ਦੁੱਧ ਘੱਟ ਹੋਵੇ ਫੇਰ ਬੰਦਾ ਕਵੇ।
ਠੀਕ ਆ। ਠੀਕ ਆ।
ਇਹ ਪਤਾ ਕੀ ਗੱਲ ਆ ਬਾਈ, ਜਿਵੇਂ ਸਾਨੂੰ ਹੁਣ ਪਸ਼ੂ ਮਹਿੰਗੇ ਸਾਨੂੰ ਮਿਲਦੇ ਆ, ਹੁਣ ਪਸ਼ੂ ਮਹਿੰਗੇ ਹੋ ਗਏ।
ਆ ਗਾਉਂ ਵੀ ਤੁਰੇ ਨੇ ਪਸ਼ੂ ਆਪਣੇ ਘਰੇ ਬਣਾਏ ਆ।
ਪਸ਼ੂ ਵੇਖੋ ਭੈਣ ਭਰਾਵੋ, ਜਿਹੜੇ ਪਸ਼ੂ ਉਹਨਾਂ ਦਾ ਕੋਈ ਵੱਛੀ ਪਾਲਦਾ, ਵੱਛੀ ਤੋਂ ਗਾਂ ਬਣਨੀ ਹੈ, ਕੱਟੀ ਤੋਂ ਮੈਂਹ ਬਣਨੀ ਹੈ, ਉਹ ਵੀ ਕੱਟਿਆਂ ਨੂੰ ਲੋਕ ਤਾਂ ਹੁਣ ਲਈ ਜਾਂਦੇ ਡੈਰੀਆਂ ਤੋਂ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ।
ਜਿਹੜੀਆਂ ਡੈਰੀਆਂ ਵਾਲਾ ਦੁੱਧ ਆ ਬਾਈ, ਉਹ ਤੁਹਾਨੂੰ ਪੁੱਛ ਵੇਖੋ ਵੀ ਇੱਕ ਦਿਨ ਦੁੱਧ ਰੱਖ ਕੇ ਦੂਜੇ ਦਿਨ ਸਮੈਲ ਆਉਣ ਲੱਗ ਪੈਂਦੀ ਹੈ।
ਠੀਕ ਹੈ ਜੀ।
ਤੁਸੀਂ ਆਪ ਹੀ ਜਾਣਕਾਰ ਬੰਦੇ ਆ, ਜਿਹੜਾ ਤਾਂ ਬਾਈ ਘਰ ਦਾ ਚੋਲਿਆ ਉਹਦਾ ਨਜ਼ਾਰਾ ਵੱਖਰਾ ਹੈ, ਤੇ ਜਿਹੜਾ ਬਾਈ ਤੁਸੀਂ ਲਓਗੇ ਉਹਦਾ ਨਜ਼ਾਰਾ ਹੋਰ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਪਸ਼ੂ ਜਾਂਦੇ ਘਰ ਦੇ ਮਿੱਤਰੋ, ਪਸ਼ੂ ਹੁੰਦੇ ਜਾਂਦੇ ਮਹਿੰਗੇ, ਸਾਡੇ ਵੱਸੋਂ ਵੀ ਗੱਲ ਬਾਹਰ ਹੈ।
ਠੀਕ ਹੈ ਜੀ। ਹਾਂਜੀ ਹਾਂਜੀ।
2 ਸਾਲਾਂ ਨੂੰ ਪਸ਼ੂ, ਅੱਜ ਜਿਹੜਾ ਤਰੀਕ ਨੋਟ ਕਰ ਲਓ, ਅੱਜ ਸਮੇਂ ਦੇ ਵਿੱਚ 2 ਸਾਲਾਂ ਨੂੰ ਪਸ਼ੂ ਦਾ ਹਾ ਵੇਖੋ ਵੀ ਪਸ਼ੂ ਤੁਹਾਨੂੰ ਬੰਦੇ ਨੇ ਅੰਦਰ ਫੇਰ ਬਣ ਦਿਆ ਕਰਨਾ ਗੇਟੋਂ ਬਾਈ 2 ਲੱਖ ਲੈਣਾ, ਮੈਂ ਤਾਂ 2.5, ਜਦੋਂ ਲਾਏਂਗੇ ਤਾਂ ਗਾਂਹ ਹੋਈ ਨਹੀਂ ਬਾਈ, ਬੈਕ ਮੁੜ ਜਾ।
ਅੱਗੋਂ ਮਹਿੰਗਾ ਤਾਂ ਫਿਰ ਮਹਿੰਗੇ ਵੇਚਣਾ। ਠੀਕ ਆ। ਇਹਨੇ ਪਹਿਲਾਂ ਉਹ ਗਰੀਬ ਬੰਦਾ ਕਿੱਥੋਂ ਯਾਰ।
ਤੇ ਬਾਈ ਪਸ਼ੂ ਨਹੀਂ ਮਿਲਣਾ ਕਿਸੇ ਨੂੰ, ਕੱਟੀਆਂ ਤੋਂ ਮੱਝਾਂ ਤਿਆਰ ਹੋਣਗੀਆਂ, ਪਸ਼ੂ ਮਿਲਣੋਂ ਹੀ ਹਟ ਜਾਣਾ 2 ਸਾਲਾਂ ਨੂੰ।
ਸਹੀ ਗੱਲ ਆ। ਠੀਕ ਹੈ ਜੀ।
ਲੱਖ ਦੀ ਗਾਂ ਮਿਲਿਆ ਕਰੂਗੀ ਆਪ ਹਿਸਾਬ ਜਿਹਦੀ, ਤੇ 2-2.5 ਲੱਖ ਦੀ ਮੈਂਹ ਮਿਲਿਆ ਕਰੂਗੀ।
ਠੀਕ ਆ। ਕੱਢ ਦੇ ਬਾਈ ਬਾਹਰ ਨੂੰ।
ਹਾਂਜੀ,
ਲਓ ਦੋਸਤੋ, ਬਾਈ ਦੀਆਂ ਗੱਲਾਂ ਖਰੀਆਂ, ਪਸ਼ੂ ਗਾ ਮਹਿੰਗਾ ਆਉਂਦੇ ਗਾ ਮਹਿੰਗਾ ਪੈ ਜਾਂਦਾ, ਵੇਚਣਾ ਪੈਂਦਾ ਮੱਲੋ ਮੱਲੀ। ਰੁਪਈਆ ਮੈਂ ਤਾਂ 2000 ਲੈਣਾ ਵਾ, ਤੁਹਾਡੇ 8-10 ਪਸ਼ੂ ਬਾਈ ਦੇ ਵਿਕ ਜਾਂਦੇ, ਤੁਹਾਨੂੰ ਪਤਾ ਵਾ ਵੀ ਤੁਹਾਡੀ ਦੋ ਤਾਂ ਕਰੀ ਵੀਡੀਓ ਬਣ ਜਾਂਦੀਆਂ ਵਾ।
ਤਿੰਨ ਵੀਡੀਓ ਬਣਦੀਆਂ ਦਿਹਾੜੀ 'ਚ,
ਬਾਕੀ ਗਾਂਹ ਬਾਈ ਦਾ ਮਾਲ ਗਾਂਹ ਆਇਆ ਵਾ, ਬਾਈ ਕਿਹੜਾ ਵਿੱਚ ਵੜਿਆ ਵਾ, ਜਿਵੇਂ ਗਾਂਹ ਦੇਤਾ ਤੇ ਬਾਈ ਨੇ ਉਵੇਂ ਹੀ ਦੇ ਦੇਣਾ ਗਾਂਹ।
ਚੈੱਕ ਕਰੋ ਫਿਰ ਵੀ।
ਫਿਰ ਚੈੱਕ ਕਰਕੇ ਲਓ, ਕੱਦ ਕਾਠ ਫੁੱਲ ਵੱਡਾ ਵਾ, ਬੋਦੀ ਵਾਲੀ ਵਹਿੜ, ਨਿੱਕਾ ਕੰਨ, ਕ੍ਰਾਸ ਬਰੀਡ ਆ ਗਈ ਥੋੜੀ ਜੀ।
ਜਦੋਂ ਚੱਟਾ ਮੱਝਾਂ ਦਾ 10 ਕਿਲੋ ਆ ਤੇ 9 ਮੰਨ ਲਿਓ ਆਪਦਾ। ਮੇਰੇ ਹਿਸਾਬ ਨਾਲ ਮੈਂ ਕਿਲੋ ਘੱਟ ਕਹਿੰਦਾ ਵੀ ਕਿਲੋ ਘੱਟ ਮੰਨ ਕੇ ਲੈ ਸੌਦਾ ਕਰਿਆ ਕਰੋ ਤੁਸੀਂ ਆਪਦਾ। ਕੱਦ ਕਾਠ ਬਹੁਤ ਵੱਡਾ ਵਾ, ਬੋਦੀ ਵਾਲੀ ਵੈੜ, ਨਿੱਕਾ ਕੰਨ, ਇਹਦਾ ਹੀ ਹਵਾਨਾ ਫਿਕਸ ਜਿਹਾ ਹਵਾਨਾ ਵਾ।
ਹਵਾਨਾ ਚੁਆਈ ਨੰਬਰ 1 ਚਿੱਟਾ ਦੁੱਧ।
ਤੁਹਾਨੂੰ ਦੱਸਿਆ ਵੀ ਠੀਕ ਹੈ, ਤੱਕ 7 ਵਜੇ ਚੁਆਈ ਹੋ ਕਰਕੇ ਬਾਈ ਲੈ ਆਇਆ ਵਾ। ਤੁਸੀਂ ਦੋ ਟਾਈਮ ਚੋ ਕੇ ਲਈ। ਥਣਾ ਸਾਹਿਬ ਬਹੁਤ ਚੰਗਾ, ਹੱਥੀ ਚੁਆਈ ਵਾਲਾ ਤੇ ਮੁੱਠੀ ਵਾਲਾ ਥਾਣਾ ਦਾ ਮੁੱਲ ਸਿਰਫ 30,000 ਰੁਪਈਆ, ਇਹ ਜੋ ਛੋੜ ਜ਼ਰੂਰ ਹੋ ਜਾਊਗੀ। ਥਣਾ ਸਾਹਿਬ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ।
ਇਹ ਨਹੀਂ ਬਾਈ, ਸਾਡੀ ਤਿੰਨ ਡੰਗ ਸਾਡੇ ਚੋਈਆਂ ਹੁੰਦੀਆਂ ਪਹਿਲੋਂ, ਉਹ ਗਾਂਹ ਅਸੀਂ 500 ਰੁਪਈਆ ਦਲਾਲ ਨੂੰ ਦਿੰਦੇ ਆ, ਗਾਂਹ ਵਾਲੇ ਬੰਦੇ ਨੂੰ 500 ਦੇ ਕੇ 1500 ਰੁਪਈਆ ਆਪ ਕੋਣੇ ਆ, ਦੋ ਸਾਨੂੰ ਹੀ ਹੋ ਗਿਆ।
ਠੀਕ ਹੈ ਜੀ। ਹਾਂ ਠੀਕ ਹੈ ਜੀ। ਠੀਕ ਹੈ, ਹਾਂਜੀ
ਕਹਿੰਦਾ ਭਾਵ ਦੋ ਡੰਗ ਤਿੰਨ ਡੰਗ ਚਵਾ ਕੇ ਜ਼ਿੰਮੇਵਾਰੀ ਹੈ ਸਾਡੀ, ਫਿਰ ਘਰੇ ਆ ਕੇ ਟੈਸਟ ਕਰਨੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆਉਣ ਸਾਰ ਦੋ ਤਿੰਨ ਡੰਗ ਉੱਥੇ ਚੁੱਲ ਗਿਆ, ਫਿਰ ਘਰੇ ਟੈਸਟ ਕਰਨੀ ਹੈ।
ਹਾਂਜੀ। ਚਲੋ ਇੱਕ ਡੰਗ ਦਾ ਪਸ਼ੂ ਕੇ ਦੁੱਧ ਘੱਟ ਵੱਧ ਜਾਂਦਾ ਕਿਉਂਕਿ ਆਇਆ ਆਉਂਦਾ ਉਪਰਾ ਕਰਦਾ।
ਫਿਰ ਹਾਂ ਬਾਈ ਜੀ, ਪਾਈਆ ਅੱਧਾ ਕਿਲੋ ਤੱਕ ਰਾਮ ਰੂਮ ਲੱਗ ਗਿਆ, ਅੱਧਾ ਕਿਲੋ ਪਾਈਆ ਥੋੜ੍ਹਾ ਜਾਂ 3 ਕਿਲੋ ਘੱਟ ਜੂ, ਇਹ ਵੀ ਝੂਠ ਹੈ।
ਹਾਂਜੀ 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 ਠੀਕ ਆ, ਸਹੀ ਗੱਲ ਆ।
ਦੁੱਧ ਫਿਰ ਘੱਟ ਹੋਊਗਾ, ਦੁੱਧ ਪਾਈਆ ਅੱਧਾ ਕਿਲੋ ਘੱਟ ਸਕਦਾ, ਬਗਾਨੇ ਘਰੇ ਵੱਧ ਤੋਂ ਵੱਧ ਬਾਹਲਾ ਨਹੀਂ ਘੱਟ ਸਕਦਾ, ਨਹੀਂ ਕਿਲੋ ਨਹੀਂ ਪੈਂਦਾ।
ਆ ਦੋਨਾਂ ਦਾ ਕਿਲੋ ਦਾ ਫਰਕ ਪੈ ਜਾਂਦਾ ਵੱਧ ਤੋਂ ਵੱਧ। ਹਾਂ ਠੀਕ ਆ।
ਹਾਂ,
ਲਓ ਜੀ ਦੋਸਤੋ, ਬਾਈ ਦਾ ਆਪਾਂ ਚੋਕੇ ਤੇ ਚੋਕੇ ਲਿਜਾਣੀਆਂ ਵਾ। ਥਣਾ ਗੁਲਾਬੀ ਥਾਣਾ, ਹੱਥੀ ਚੁਆਈ ਵਾਲਾ, ਦੋ ਇੱਕ ਨੰਬਰ ਦਾ ਹੀ ਪ੍ਰਿੰਟ ਪੁੰਟ ਚੈੱਕ ਕਰ ਲਓ।
ਕਰੰਟ ਵੇਖ ਲਾ।
ਬੋਦੀ ਵਾਲੀ ਵੈੜ, ਦੋਨੇ ਹੀ ਬੋਦੀ ਵਾਲੀਆਂ ਵਾ। ਮੁੱਲ ਜਮਾਂ ਜਾਇਜ਼ ਆ। ਇੱਕ ਨੰਬਰ ਦਾ ਮੁੱਲ 42,000 ਰੁਪਈਆ, ਦੋ ਨੰਬਰ ਦਾ ਮੁੱਲ 30,000 ਰੁਪਈਆ। ਜਿਹੜਾ ਨਗ ਪਸੰਦ ਬਾਈ ਨਾਲ ਗੱਲਬਾਤ ਕਰ ਲਓ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।